ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਇਸ ਟਾਈਮ ਮੈਂ ਮੌਜੂਦ ਹਾਂ ਪਿੰਡ ਸਲ ਖੁਰਦ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਜਿੱਥੇ ਕਿ ਡੇਰਾ ਅਕਾਲੀਆਂ ਵਿਖੇ ਸਥਿਤ ਗੁਰਦੁਆਰਾ ਸਿੰਘ ਸਭਾ, ਉੱਥੇ ਅੱਜ ਵਿਸਾਖੀ ਦਾ ਅਤੇ ਖਾਲਸਾ ਸਾਜਨਾ ਦਿਵਸ ਦਾ ਜਿਹੜਾ ਸਮਾਗਮ ਆ, ਸਾਲਾਨਾ ਜੋੜ ਮੇਲਾ ਆ, ਬਹੁਤ ਹੀ ਧੂਮਧਾਮ ਤੇ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਮੌਕੇ ਤੇ ਜਿੱਥੇ ਸਹਿਜ ਪਾਠ ਸਾਹਿਬ ਦੇ ਭੋਗ ਪਾਏ ਗਏ, ਉੱਥੇ ਭਾਈ ਅਮਰਜੀਤ ਸਿੰਘ ਭਰੋਲੀ ਵਾਲੇ ਇੰਟਰਨੈਸ਼ਨਲ ਢਾਡੀ ਜਥਾ, ਉਹਨਾਂ ਵੱਲੋਂ ਸੰਗਤਾਂ ਨੂੰ ਵਾਰਾਂ ਦੇ ਨਾਲ ਨਿਹਾਲ ਕੀਤਾ ਗਿਆ। ਇਸ ਮੌਕੇ ਤੇ ਆਪਾਂ ਅੱਜ ਦੀਆਂ ਜਿਹੜੀਆਂ ਮੁੱਖ ਝਲਕੀਆਂ ਆ, ਆਪਣੀ ਦਰਸ਼ਕਾਂ ਦੇ ਨਾਲ ਮੈਂ ਸਾਂਝੀਆਂ ਕਰਨ ਜਾ ਰਿਹਾ ਹਾਂ। ਸੋ ਆਓ ਆਪਾਂ ਇਹ ਝਲਕੀਆਂ ਦੇਖਦੇ ਹਾਂ। ਇੰਡੀਆ ਨਿਊਜ਼ ਟੀਵੀ ਲਈ ਬੰਗਾ ਤੋਂ ਨਰਿੰਦਰ ਹੀਓ ਦੀ ਖਾਸ ਪੇਸ਼ਕਸ਼। ਧੰਨਵਾਦ ਜੀ।
ਏਕ ਸਮਾਨ ਤਿਨਾ ਨਦਰੀ ਕੋ ਆਇਆ ਸਮਾ ਤਮ ਰਾਮ ਪਛਾਨ। ਮਨਮੁਖ ਬਾਲਕ ਬਿਰਧ ਸਮਾਨ ਹੈ, ਜਨਾ ਅੰਤਰ ਹਰ ਸੁਰਤ ਨਾਹੀ। ਵਿੱਚ ਹਉਮੈ ਕਰਮ ਕਮਾਵਦੇ, ਸਭ ਧਰਮ ਰਾਇ ਕੈ ਜਾਹੀ। ਗੁਰਮੁਖ ਅੱਛੇ ਨਿਰਮਲੇ, ਗੁਰ ਕੈ ਸ਼ਬਦ ਸੁਭਾਇ। ਉਹਨਾਂ ਮੈਲ ਪਤੰਗ ਨ ਲੱਗਈ, ਜੇ ਚੱਲਣ ਸਤਿਗੁਰ ਭਾਇ। ਮਨਮੁਖ ਜੂਠ ਨ ਉਤਰੈ, ਜੇ ਸੋ ਧੋਵਣ ਪਾਇ। ਨਾਨਕ ਗੁਰਮੁਖ ਮੇਲੇ ਨ ਗੁਰ ਕੈ ਅੰਕ ਸਮਾਇ। ਗੁਰਾ ਕਰੇ ਸੋ ਕੇਹਾ ਸਿਜੈ, ਆਪਣੇ ਰੋਹਿ ਆਪੇ ਹੀ ਗੱਜੈ। ਮਨਮੁਖ ਕਮਲਾ ਰਗੜੈ ਲੁਜੈ, ਗੁਰਮੁਖ ਹੋਏ ਤਿਸ ਸਭ ਕਿਛ ਸੁਝੈ। ਨਾਨਕ ਗੁਰਮੁਖ ਮਨ ਸਲੋਝੈ। ਜਨਾ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ। ਏ ਮਾਨਸ ਜੂਨ ਕਿਨ ਪਸ਼ੂ ਢੋਰ ਗਵਾਰ। ਉਹਨਾਂ ਆਪਣੀ ਗਾਹ, ਉਹਨਾਂ ਅੰਤਰ ਗਿਆਨ ਧਿਆਨ ਹੈ, ਹਰ ਸੋ ਪ੍ਰੀਤ ਨ ਪਿਆਰ। ਮਨਮੁਖ ਅਗਮੁ ਵਿਕਾਰ ਹੋਇਆ।
ਇਸ ਕਰਕੇ ਮੇਰੇ ਦਾਤਾਰ ਸਤਿਗੁਰੂ ਮਹਾਰਾਜ ਦਾ ਬੜਾ ਪਿਆਰਾ ਬਚਨ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਮਹਾਰਾਜ ਬਚਨ ਕਰਦੇ ਨੇ, ਵੱਡੇ ਭਾਗ ਭੇਟੈ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਮਹਾਰਾਜ ਕਹਿੰਦੇ, ਵੱਡਿਆਂ ਭਾਗਾਂ ਵਾਲਿਆਂ ਨੂੰ ਸਮਾਂ ਮਿਲਦਾ ਹੈ ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਜਾਣ ਦਾ। ਵੱਡਿਆਂ ਭਾਗਾਂ ਵਾਲਿਆਂ ਨੂੰ ਸਮਾਂ ਮਿਲਦਾ ਹੈ ਸੰਗਤ ਦੇ ਰੂਪ ਦੇ ਵਿੱਚ ਗੁਰਦੇਵ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਸਜ ਬੈਠਣ ਦਾ।
ਸਾਜੋ ਪੰਥ ਨਿਆਰਾ, ਕਦੇ ਝੁਕਾਇਆ ਝੁਕ ਨਹੀਂ ਸਕਦਾ, ਸਾਜੋ ਪੰਥ ਨਿਆਰਾ।
ਹੱਥ ਪਾ ਕਿਰਪਾਨ ਰੱਖੇਗਾ, ਵੱਖਰਾ ਹੋਊ ਬਾਣਾ।